ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪੱਤਰਕਾਰ ਤੇ ਕੁਝ ਅੱਠ ਦਸ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਦੱਸੇ ਜਾ ਰਹੇ ਹਨ। ਮਿਲੀ ਜਾਣਕਾਰੀ ਅਨੁਸਾਰ ਪੱਤਰਕਾਰ ਹੈਪੀ ਸ਼ਰਮਾ ਨੂੰ ਦੱਸਿਆ ਕਿ ਉਹ ਆਪਣੀ ਦੁਕਾਨ ਤੇ ਬੈਠੇ ਸਨ। ਅਚਾਨਕ ਅੱਠ ਦਸ ਅਣਪਛਾਤੇ ਵਿਅਕਤੀ ਉਹਨਾਂ ਵੱਲ ਤੇ ਬੈਸਬਾਲ ਵਗੈਰਾ ਤੇ ਹੋਰ ਜਾਨਲੇਵਾ ਹਮਲਾ ਕਰਦੇ ਹਨ। ਹਮਲਾਵਰ ਨੇ ਉਹਨਾਂ ਦੀ ਬਾਂਹ ਤੋੜ ਦਿੱਤੀ ਅਤੇ ਸਿਰ ਤੇ ਵੀ ਦੇ ਵੀ ਸੱਟਾਂ ਕੁਝ ਲੱਗੀਆਂ ਦੱਸੀਆਂ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖਿੰਡਿਆ ਹੋਇਆ ਸਮਾਨ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਦੋਂ ਲੋਕ ਘਰਾਂ ਬੈਠੇ ਵਿੱਚ ਵੀ ਜਾਣ ਸੁਰੱਖਿਅਤ ਹਨ, ਜੇ ਖਾਸ ਕਰਕੇ ਪੱਤਰਕਾਰ, ਤਾਂ ਆਮ ਲੋਕਾਂ ਦਾ ਕੀ ਬਣੇਗਾ, ਇਹਨੂੰ ਲੈ ਕੇ ਇੱਕ ਸਵਾਲ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਕਿਹਾ ਕਿ ਹਮਲੇਵਰਾਂ ਨੇ ਕੁਝ ਦਿਨ ਪਹਿਲਾਂ ਕੋਈ ਸੋਸ਼ਲ ਮੀਡੀਆ ਦੀ ਵੀਡੀਓ ਪਾਈ ਜਾਂਦੀ ਹੈ, ਉਸ ਨੂੰ ਲੈ ਕੇ ਉਹਨਾਂ ਦੇ ਉੱਪਰ ਹਮਲਾ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ, ਜਿਸ ਦੇ ਵਿੱਚ ਕਿ ਪੱਤਰਕਾਰ ਭਵਾਨੀਗੜ੍ਹ ਚ ਪ੍ਰਸ਼ਾਸਨ ਦੇ ਖਿਲਾਫ ਪਾਈ ਜਾ- ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਦੇਖ ਕੇ ਉਹਨਾਂ ਨੇ ਕਿਹਾ ਕਿ ਪੱਤਰਕਾਰ ਇੱਕ ਸਮਾਜ ਦੇ ਤੌਰ ਤੇ ਲੋਕਾਂ ਨੂੰ ਚਾਨਣਾ ਪਾਉਣ ਵਾਲੇ ਨਜ਼ਰ ਆਉਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਉਹ ਦੁਕਾਨ ਦੇ ਵਿੱਚ ਬੈਠੇ ਨਜ਼ਰ ਆ ਰਹੇ ਸਨ, ਜਿੱਥੇ ਉਸ ਦੀ ਦੁਕਾਨ ਉੱਤੇ ਹਮਲਾ ਹੁੰਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਨਾਲ ਬ੍ਰਾਹਮਣ ਸਭਾ ਤੇ ਆਮ ਲੋਕਾਂ ਨੇ ਵੀ ਇਸ ਦੇ ਮੱਦੇਨਜ਼ਰ ਦੇਖਦੇ ਉਹਨਾਂ ਨੇ ਕਿਹਾ ਕਿ ਸਾਡਾ ਪੱਤਰਕਾਰ ਭਾਈਚਾਰੇ ਦੇ ਨਾਲ ਨਜ਼ਰ ਖੜੇ ਨਜ਼ਰ ਆ ਰਹੇ ਹਨ। ਇਹ ਮੁੱਦਿਆਂ ਨੂੰ ਲੈ ਕੇ ਜਿੱਥੇ ਆਮ ਲੋਕਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ, ਕਿਉਂਕਿ ਜਦੋਂ ਪੱਤਰਕਾਰ ਹੀ ਸੁਰੱਖਿਅਤ ਨਹੀਂ, ਕਿਉਂਕਿ ਉਹਨਾਂ ਨੇ ਲੋਕਾਂ ਦੀ ਆਵਾਜ਼ ਰੋਜ਼ ਉਠਾਉਣੀ ਹੁੰਦੀ ਹੈ, ਕਿਉਂਕਿ ਲੋਕਾਂ ਦੇ ਲੈ ਕੇ ਪ੍ਰਸ਼ਾਸਨ ਅਤੇ ਰਾਜਨੀਤਿਕ ਲੋਕਾਂ ਅੱਗੇ ਸਵਾਲ ਖੜ੍ਹੇ ਕਰਨੇ ਹੁੰਦੇ ਹਨ। ਅਗਰ ਜੇ ਉਹਨਾਂ ਉੱਤੇ ਹੀ ਹਮਲੇ ਹੋਣ ਲੱਗੇ ਤਾਂ ਆਮ ਲੋਕਾਂ ਦਾ ਕੀ ਬਣੇਗਾ, ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ। ਪਰ ਪ੍ਰਸ਼ਾਸਨ ਵੱਲੋਂ ਵੀ ਪੂਰੀ ਭਰੋਸੇ ਜਤਾਇਆ ਗਿਆ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਹੈਪੀ ਸ਼ਰਮਾ ਜੀ ਭਵਾਨੀਗੜ੍ਹ ਦੇ ਸਿਵਲ ਹਸਪੀਟਲ ਵਿੱਚ ਦਾਖਲ ਸਨ, ਉਸ ਤੋਂ ਬਾਅਦ ਉਹਨਾਂ ਨੂੰ ਸੰਗਰੂਰ ਰੈਫਰ ਕਰ ਦਿੱਤਾ ਗਿਆ ਹੈਗਾ, ਜਿਸ ਦੇ ਵਿੱਚ ਤਸਵੀਰਾਂ ਵਿੱਚ ਦਿਖਾਉਣਾ ਸਾਨੂੰ ਭਵਾਨੀਗੜ੍ਹ ਹਸਪੀਟਲ ਦੇ ਵਿੱਚ ਹੈਪੀ ਸ਼ਰਮਾ ਦੀਆਂ, ਜਿਹਦੇ ਕਿੱਥੇ ਬਾਹਾਂ ਤੇ ਸਿਰ ਤੇ ਸੱਟਾਂ ਲੱਗੀਆਂ ਹਨ। ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਪੂਰੀ ਸਖਤਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਵੱਲੋਂ ਕਿਹਾ ਗਿਆ ਵੀ ਜਲਦੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ, ਭਰੋਸਾ ਦਿੱਤੇ ਜਾ ਰਹੇ ਹਨ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ, ਹੈਪੀ ਸ਼ਰਮਾ ਜੀ ਹਸਪੀਟਲ ਦੇ ਵਿੱਚ ਪਏ ਹਨ ਜੇਰੇ ਇਲਾਜ, ਜਿੱਥੇ ਕਿ ਉਹਨਾਂ ਦੀ ਬਾਂਹ ਦੇ ਵਿੱਚ ਫ੍ਰੈਕਚਰ ਤੁਹਾਡੇ ਸਾਹਮਣੇ ਤਸਵੀਰਾਂ ਨਜ਼ਰ ਆ ਰਹੀਆਂ ਹਨ, ਜਿੱਥੇ ਉਹਨਾਂ ਦੇ ਸਿਰ ਤੇ ਵੀ ਸੱਟਾਂ ਲੱਗੀਆਂ ਲੱਗੀਆਂ ਹੋਈਆਂ ਹਨ, ਜਿੱਥੇ ਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਜੇਰੇ ਇਲਾਜ ਹਨ, ਜਿੱਥੇ ਕਿ ਉਗਰਾਹਾਂ ਯੂਨੀਅਨ ਦੇ ਆਗੂ ਵੀ ਖੜੇ ਨਜ਼ਰ ਆ ਰਹੇ ਹਨ, ਹਾਲ ਚਾਲ ਪੁੱਛ ਰਹੇ ਹਨ। ਉੱਥੇ ਹੋਰ ਵੀ ਆਮ ਲੋਕ ਅਤੇ ਰਾਜਨੀਤਿਕ ਲੋਕ ਵੀ ਪਹੁੰਚੇ ਹਨ, ਜਿਵੇਂ ਕਾਂਗਰਸ ਦੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਵੀ ਸੰਗਰੂਰ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ ਹਨ ਅਤੇ ਹੋਰ ਉਗਰਾਹਾਂ ਯੂਨੀਅਨ ਦੇ ਵੱਖੋ ਵੱਖ ਆਗੂ ਵੀ ਪਹੁੰਚਦੇ ਨਜ਼ਰ ਆ ਰਹੇ ਹਨ। ਉੱਥੇ ਹੋਰ ਵੀ ਸ਼ਹਿਰ ਦੇ ਵਿੱਚ ਸਮਾਜਿਕ ਜਥੇਬੰਦੀਆਂ ਤੇ ਹੋਰ ਲੋਕਾਂ ਵੱਲੋਂ ਪੂਰਨ ਤੌਰ ਤੇ ਆਸ਼ਵਾਸਨ ਕੀਤਾ ਜਾ ਰਿਹਾ ਹੈ ਕਿ ਪੱਤਰਕਾਰ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ, ਅਵਤਾਰ ਸਿੰਘ ਤਾਰੀ ਅਤੇ ਰਿੰਪੀ ਸ਼ਰਮਾ ਜੀ ਖੜੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੱਤਰਕਾਰ ਭਾਈਚਾਰਾ।
ਅ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਣਧੀਰ ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ।
ਅ, ਰਣਦੀਪ ਜੀ, ਅੱਜ ਇੱਕ ਰਿਪੋਰਟਰ ਦੇ ਉੱਤੇ ਹਮਲਾ ਹੋਇਆ ਹੈ ਅਣਪਛਾਤਿਆਂ ਵੱਲੋਂ, ਮੂੰਹ ਲਪੇਟੇ ਹੋਏ ਸੀ। ਕੀ ਕਹਿਣਾ ਚਾਹੁੰਦੇ ਹੋ, ਕਿਉਂ ਹੋਇਆ ਹਮਲਾ?
ਅਸਲ ਦੇ ਵਿੱਚ ਜਿਹੜੇ ਸਾਡੇ ਹਰਵਿੰਦਰ ਸਿੰਘ ਹੈਪੀ ਸ਼ਰਮਾ ਨੇ ਦੋ ਦਿਨ ਪਹਿਲਾਂ, ਸਾਡੇ ਪੱਤਰਕਾਰ ਨੇ, ਸੰਯੁਕਤ ਪ੍ਰੈਸ ਕਲੱਬ ਦੇ ਮੈਂਬਰ ਨੇ, ਉਹਨਾਂ ਨੇ ਦੋ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਨਸ਼ਿਆਂ ਵਾਲਿਆਂ ਦੇ ਖਿਲਾਫ ਇੱਕ ਵੀਡੀਓ ਵਾਇਰਲ ਕੀਤੀ ਸੀ। ਵੀਡੀਓ ਵਾਇਰਲ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ, ਪਰ ਨਸ਼ਾ ਤਸਕਰਾਂ ਨੇ ਆ ਕੇ ਅੱਜ ਪੌਣੇ ਇੱਕ ਗਿਆਰਾਂ ਵਜੇ ਸਾਡੇ ਪੱਤਰਕਾਰ ਤੇ ਹਮਲਾ ਕੀਤਾ, ਉਹਦੀ ਬਾਂਹ ਤੋੜਤੀ, ਉਹਦੇ ਸਿਰ 'ਚ ਸੱਟਾਂ ਮਾਰੀਆਂ। ਪੁਲਿਸ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਦਰਵਾਈਜ਼ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਅੱਜ ਸ਼ਾਮ ਤੱਕ, ਤਾਂ ਅਸੀਂ ਕੱਲ੍ਹ ਤੋਂ ਵੱਡਾ ਸੰਘਰਸ਼ ਉਲੀਕਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਿੰਪੀ ਸ਼ਰਮਾ, ਜਨਰਲ ਸਕੱਤਰ, ਬ੍ਰਾਹਮਣ ਸਭਾ ਭਵਾਨੀਗੜ੍ਹ।
ਅ, ਰਿੰਪੀ ਜੀ, ਕਿਵੇਂ ਦੇਖਦੇ ਹੋ ਕਿ ਸਮਾਜ ਅ, ਦਾ ਚੌਥਾ ਥੰਮ੍ਹ ਮੰਨਿਆ ਜਾਂਦੇ ਨੇ ਰਿਪੋਰਟਰ, ਅੱਜ ਰਿਪੋਰਟਰ ਤੇ ਹੀ ਹਮਲਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ?
ਇਹ ਇੱਕ ਅ, ਸੱਚ ਦੀ ਆਵਾਜ਼ ਚੁੱਕਣ ਦਾ ਇੱਕ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਜੋ ਕਿ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਨਸ਼ਾ ਤਸਕਰ ਜਿਹੜੇ ਉਰੇ ਬੈਠੇ ਨੇ, ਉਹਨਾਂ ਦੀ ਆਵਾਜ਼ ਬੰਦ ਕਰਨ ਲਈ ਉਹਨਾਂ ਤੇ ਹਮਲਾ ਕੀਤਾ ਗਿਆ। ਹੈਪੀ ਜੀ ਨੇ ਇੱਕ ਆਵਾਜ਼ ਚੁੱਕੀ ਸੀ, ਮੌਕੇ ਤੇ ਇੰਜੈਕਸ਼ਨ ਲਗਾ ਰਿਹਾ ਸੀ, ਉਹਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੀ ਸਜ਼ਾ ਅੱਜ ਇਹਨਾਂ ਨੂੰ, ਹੈਪੀ ਜੀ ਨੂੰ ਮਿਲ ਗਈ। ਅਗਰ ਪੱਤਰਕਾਰ ਵੀਰ ਤੇ ਇਹ ਹਮਲਾ ਹੋ ਸਕਦਾ ਤਾਂ ਆਮ ਲੋਕਾਂ ਦਾ ਕੀ ਬਣੂਗਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਨਸ਼ਿਆਂ ਵਿਰੁੱਧ ਜੋ ਤੁਹਾਡਾ ਚੱਲ ਰਿਹਾ ਸਿਸਟਮ, ਉਹ ਕਿੱਥੇ ਗਿਆ? ਖੋਖਲਾ ਸਾਬਤ ਹੋ ਰਿਹਾ ਉਹ। ਕਿਰਪਾ ਕਰਕੇ ਇੱਧਰ ਧਿਆਨ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਮੇਜਰ ਸਿੰਘ ਮੱਟਰਾ, ਸੰਯੁਕਤ ਪ੍ਰੈਸ ਕਲੱਬ ਦੇ ਅਸੀਂ ਸੀਨੀਅਰ ਮੈਂਬਰ ਹਾਂ।
ਅ, ਮੱਟਰ ਸਾਹਿਬ, ਇੱਕ ਦੋ ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ, ਪਰ ਪੁਲਿਸ ਵੱਲੋਂ ਤਾਂ ਕਾਰਵਾਈ ਹੋਈ ਨਹੀਂ, ਪਰ ਨਸ਼ੇੜੀਆਂ ਨੇ ਆਪਣੀ ਕਾਰਵਾਈ ਪੱਤਰਕਾਰ ਤੇ ਜ਼ਰੂਰ ਕਰਤੀ ਹੈ। ਕੀ ਸਮਝਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਸਾਡੇ ਜਿਹੜੇ ਅ, ਪੱਤਰਕਾਰ ਭਾਈ ਚਾਰੇ ਦੇ ਵਿੱਚ ਸਾਡੇ ਮੈਂਬਰ ਨੇ, ਹੈਪੀ ਸ਼ਰਮਾ ਨੌਜਵਾਨ ਨੇ, ਇਹਨਾਂ ਨੇ ਪਰਸੋਂ ਅ, ਇੱਕ ਨਸ਼ੇੜੀ ਦੀ ਵੀਡੀਓ ਵਾਇਰਲ ਕਰੀ ਸੀ ਤੇ ਨਾਲ ਇੱਕ ਅ, ਅਪੀਲ ਵੀ ਕਰੀ ਸੀ, ਕਿਉਂਕਿ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ ਤੇ ਉਹਨਾਂ ਨੂੰ ਨਸ਼ੇੜੀਆਂ ਨੂੰ ਨੰਗਾ ਕਰਨ ਵਾਸਤੇ ਇਹਨੇ ਆਪਦੇ ਵੱਲੋਂ ਇਹ ਕੀਤਾ ਸੀ। ਪਰ ਉਹਦਾ ਖਮਿਆਜਾ ਇਹ ਹੋਇਆ ਵੀ ਅੱਜ ਪੱਤਰਕਾਰ ਤੇ ਸ਼ਰੇਆਮ ਅੱਠ ਦਸ ਜਣੀ ਬੰਦਿਆਂ ਨੇ ਆ ਕੇ ਹਮਲਾ, ਉਹਦੀ ਦੁਕਾਨ ਤੇ ਹਮਲਾ ਕੀਤਾ ਤੇ ਉਹਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਗਏ। ਜਿਹੜਾ ਜ਼ਖਮੀ ਜਿਹੜੇ ਹਮਲਾਵਰ ਸੀ, ਉਹਨਾਂ ਚੋਂ ਇੱਕ ਬੰਦੇ ਨੇ ਇਹ ਵੀ ਕਿਹਾ ਵੀ ਤੈਨੂੰ ਅਸੀਂ ਚਿੱਟਾ ਚਿੱਟੇ ਬਾਰੇ ਖਿਲਾਫ ਬੋਲਣ ਦਾ ਤੈਨੂੰ ਸਬਕ ਸਿਖਾ ਕੇ ਗਿਆ।
ਹੂੰ
ਤੇ ਇਹ ਬਹੁਤ ਗੰਭੀਰ ਮਾਮਲਾ ਹੈ ਤੇ ਅਸੀਂ ਸਮੂਹ ਅ, ਪੱਤਰਕਾਰ ਭਾਈਚਾਰਾ ਭਵਾਨੀਗੜ੍ਹ ਦਾ ਤੇ ਇਹ ਅਮ, ਪੁਲਿਸ ਦੇ ਨੋਟਿਸ 'ਚ ਲਿਆਤਾ ਤੇ ਪੁਲਿਸ ਨੂੰ ਅਸੀਂ ਮਤਲਬ ਇਹ ਉਹ ਚੈਲੰਜ ਵੀ ਚੈਲੰਜ ਨਹੀਂ, ਮਤਲਬ ਅਸੀਂ ਅਲਟੀਮੇਟਮ ਦਿੰਦੇ ਹਾਂ ਵੀ ਜੇ ਉਹਨਾਂ ਨੇ ਜਲਦੀ ਨਾ ਕਾਰਵਾਈ ਕੀਤੀ ਤਾਂ ਅਸੀਂ ਅਗਲਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਤਾਂ ਤੁਹਾਡੀ ਸੰਸਥਾ ਕੀ ਐਕਸ਼ਨ ਲੈ ਸਕਦੀ?
ਇਹ ਸਾਡੇ ਮੈਂਬਰ ਨੇ ਜੀ, ਐਗਜ਼ੈਕਟਿਵ ਮੈਂਬਰ ਨੇ ਬ੍ਰਾਹਮਣ ਸਭਾ ਦੇ। ਅਸੀਂ ਇਹਨਾਂ ਦੇ ਨਾਲ ਹਾਂ ਦਿਨ ਰਾਤ। ਜੋ ਵੀ ਸੰਘਰਸ਼ ਤੁਸੀਂ ਵਿੱਢੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਹੈਪੀ ਵੀਰ ਲਈ ਭੁੱਖ ਹੜਤਾਲ ਤੇ ਜਾਂ ਕੋਈ ਵੀ ਕਾਰਵਾਈ ਕਰਨੀ ਹੋਵੇ, ਅਸੀਂ ਉਹਨਾਂ ਦੇ ਨਾਲ ਰਹਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਭਵਾਨੀਗੜ੍ਹ ਬਲਾਕ ਦਾ ਆਗੂ ਹਾਂ ਮੈਂ।
ਗੁਰਚੇਤ, ਕਿਵੇਂ ਦੇਖਦੇ ਹੋ, ਸਰਕਾਰ ਬੜੀਆਂ ਮਤਲਬ ਕਿ ਢੀਂਗਾਂ ਮਾਰ ਰਹੀ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨੱਬੇ ਪਰਸੈਂਟ ਹੈ ਜਿਹੜਾ ਨਸ਼ੇ ਦੀ ਚੈਨ ਤੋੜਤੀ, ਪਰ ਇੱਕ ਪੱਤਰਕਾਰ ਵੱਲੋਂ ਨਸ਼ੇੜੀ ਦੀ ਵੀਡੀਓ ਵਾਇਰਲ ਕਰਨ ਤੇ ਅੱਜ ਉਹਨੂੰ ਖਮਿਆਜਾ ਭੁਗਤਣਾ ਪਿਆ। ਉਹਦੀ ਤਿੰਨ ਜਗ੍ਹਾ ਤੋਂ ਬਾਂਹ ਫ੍ਰੈਕਚਰ ਕੀਤੀ ਗਈ ਆ, ਸਿਰ ਤੇ ਵੀ ਸੱਟਾਂ ਨੇ, ਉਹਦੀ ਜਾਨ ਵੀ ਜਾ ਸਕਦੀ।
ਬਿਲਕੁਲ, ਇਹ ਦੇਖ ਰਿਹਾ, ਲੰਬੇ ਸਮੇਂ ਤੋਂ ਦੇਖ ਰਿਹਾ, ਜਦੋਂ ਦੀ ਇਹ ਸਰਕਾਰ ਬਣੀ ਹੈ ਉਦੋਂ ਤੋਂ ਲੈ ਕੇ, ਕਿਉਂਕਿ ਜਿਹੜਾ ਵੀ ਸਰਕਾਰ ਦੇ ਕੋਈ ਵਿਰੁੱਧ ਬੋਲਦਾ ਜਾਂ ਨਸ਼ੇ ਵਾਲਿਆਂ ਦੇ ਕੋਈ ਵਿਰੁੱਧ ਬੋਲਦਾ, ਉਹਨੂੰ ਇਸ ਤਰ੍ਹਾਂ ਦਾ, ਜਿਵੇਂ ਹੈਪੀ ਸ਼ਰਮਾ ਦੇ ਉੱਤੇ, ਪੱਤਰਕਾਰ ਦੇ ਉੱਤੇ ਹਮਲਾ ਕੀਤਾ ਗਿਆ ਇੱਥੋਂ ਦੇ ਗੁੰਡਿਆਂ ਦੇ ਵੱਲੋਂ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਇਹਨਾਂ ਗੁੰਡਿਆਂ ਦੇ ਨਾ ਤਾਂ ਨੱਥ ਪਾ ਸਕੀ ਹੈ ਸਰਕਾਰ। ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਸ਼ਰੇਆਮ ਲੋਕਾਂ ਦੀ ਇਸ ਤਰ੍ਹਾਂ ਡਰਾ ਕੇ ਚਿੱਟਾ ਵੇਚਿਆ ਜਾ ਰਿਹਾ ਹੈ ਵੀ ਜੇ ਕੋਈ ਬੋਲਦਾ ਹੈ, ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ, ਤਾਂ ਉਹਨਾਂ ਨੂੰ ਕੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਤਾਂ ਇੱਥੇ ਤੱਕ, ਕਿਉਂਕਿ ਜਿਹੜੇ ਪੱਤਰਕਾਰ ਭਾਈਚਾਰਾ, ਜੇ ਕੋਈ ਉਹ ਆਵਾਜ਼ ਚੱਕਦਾ, ਉਹ ਕੋਈ ਇਸ ਤਰ੍ਹਾਂ ਦੀ ਸਰਕਾਰ ਦੇ ਖਿਲਾਫ ਗੱਲ ਜਾਂਦੀ ਹੈ, ਜਿਵੇਂ ਮਨਿੰਦਰ ਜੀਤ ਸਿੱਧੂ ਪੱਤਰਕਾਰ, ਉਹਦਾ ਪੂਤਲਾ ਫੂਕਿਆ ਗਿਆ। ਇਹ ਪਹਿਲੀ ਵਾਰੀ ਦੇਖਿਆ ਵੀ ਪੱਤਰਕਾਰਾਂ ਦਾ ਪੂਤਲਾ ਪਹਿਲੀ ਵਾਰ ਸੁਣਿਆ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਉਹਨਾਂ ਦਾ ਪੂਤਲਾ ਫੂਕਿਆ ਗਿਆ ਹੋਵੇ, ਕਿਉਂਕਿ ਜਿਹੜੇ ਸੱਚ ਦੀ ਆਵਾਜ਼, ਲੋਕਾਂ ਦੀ ਆਵਾਜ਼ ਬਣ ਕੇ ਆਉਂਦੇ ਨੇ, ਲੋਕਾਂ ਦੀ ਆਵਾਜ਼ ਚੱਕਦੇ ਨੇ, ਉਹਨਾਂ ਦੇ ਵੀ ਪੂਤਲੇ ਫੂਕੇ ਜਾਂਦੇ ਨੇ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹਨਾਂ ਦੇ ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਸੁਚੇਤ ਹੋਣਾ ਚਾਹੀਦਾ ਹੈ, ਇਹੋ ਜਿਹੇ ਗੁੰਡਿਆਂ ਦੇ ਨੱਥ ਪਾਉਣੀ ਚਾਹੀਦੀ ਹੈ।
ਗੁਰਚੇਤ, ਜੇ ਗੱਲ ਕੀਤੀ ਜਾਵੇ, ਜਿਵੇਂ ਤੁਹਾਡੀ ਜਥੇਬੰਦੀ ਆ, ਜੇਕਰ ਪੁਲਿਸ ਨੇ ਅਸੀਂ ਮੀਡੀਆ ਵੱਲੋਂ ਚੇਤਾਵਨੀ ਦਿੱਤੀ ਹੈ ਸ਼ਾਮ ਤੱਕ ਕਾਰਵਾਈ ਨਹੀਂ ਹੋਈ ਤਾਂ ਕੱਲ੍ਹ ਤੋਂ ਵੱਡਾ ਸੰਘਰਸ਼ ਐਲਾਨਿਆ ਜਾਊਗਾ, ਤੁਹਾਡੇ ਜਥੇਬੰਦੀ ਸਾਥ ਦੇਗੀ?
ਅਸੀਂ ਬਿਲਕੁਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਵੀ ਉੱਪਰੋਂ ਸਾਨੂੰ ਆਉਂਦੀ ਹੈ ਅਸੀਂ ਸਹਿਯੋਗ ਕਰਾਂਗੇ। ਪਹਿਲਾਂ ਵੀ ਅਸੀਂ ਪੱਤਰਕਾਰਾਂ ਦਾ ਸਹਿਯੋਗ ਕਰਦੇ ਰਹੇ ਹਾਂ, ਅਸੀਂ ਨਾਲ ਚੱਲਦੇ ਹਾਂ, ਆਵਾਜ਼ ਬੁਲੰਦ ਕਰਾਂਗੇ, ਉੱਠਾਂਗੇ, ਆਵਾਜ਼ ਉਠਾਵਾਂਗੇ ਵੀ ਇਹਨਾਂ ਜਿਹੜੇ ਪੱਤਰਕਾਰ ਨੇ ਇਹਨਾਂ ਦੀ ਆਵਾਜ਼ ਵੀ ਸੁਣਨੀ ਚਾਹੀਦੀ ਹੈ, ਕਿਉਂਕਿ ਐਂ ਤਾਂ ਫਿਰ ਪੱਤਰਕਾਰ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਨੇ, ਹਰੇਕ ਹੀ ਹਮਲਾ ਕਰ ਸਕਦਾ, ਕੋਈ ਵੀ ਬੰਦਾ ਹੈ ਜਿਹੜਾ ਹਮਲਾ ਕਰ ਸਕਦਾ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੱਤਰਕਾਰ ਭਾਈਚਾਰੇ ਦੇ ਨਾਲ ਖੜ੍ਹੇ ਹਾਂ। ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹਦੀ ਜਿਹੜੇ ਗੁੰਡੇ ਆਏ ਨੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ।
ਓਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, ਬੀਕੇਯੂ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਕੁਲਦੀਪ, ਕਿਵੇਂ ਦੇਖਦੇ ਹੋ ਨਸ਼ਾ? ਸਰਕਾਰ ਕਹਿੰਦੀ ਹੈ ਅਸੀਂ ਨਸ਼ਿਆ ਬਿਲਕੁਲ ਖਤਮ ਕਰਤਾ, ਯੁੱਧ ਨਸ਼ਿਆਂ ਵਿਰੁੱਧ ਕਾਰਵਾਈਆਂ ਹੋ ਰਹੀਆਂ ਨੇ, ਘਰ ਢਾਹੇ ਜਾ ਰਹੇ ਨੇ, ਪੀਲੇ ਪੰਜੇ ਚਲਾਏ ਜਾ ਰਹੇ ਨੇ, ਪਰ ਉਹੀ ਨਸ਼ੇੜੀ ਦੋ ਦਿਨ ਪਹਿਲਾਂ ਪੱਤਰਕਾਰ ਵੀਡੀਓ ਵਾਇਰਲ ਕਰਦਾ, ਪੁਲਿਸ ਨੇ ਤਾਂ ਉਸ ਤੇ ਕੋਈ ਕਾਰਵਾਈ ਕੀਤੀ ਨਹੀਂ, ਪਰ ਜਿਹੜੇ ਨਸ਼ੇੜੀ ਨੇ ਉਹ ਪੱਤਰਕਾਰ ਤੇ ਜ਼ਰੂਰ ਹਮ ਜਾਨਲੇਵਾ ਹਮਲਾ ਕਰਕੇ, ਕਿਵੇਂ ਦੇਖਦੇ ਹੋ?
ਇਹ ਜਿਹੜੀ ਅੱਜ ਦੀ ਆਪਣੀ ਆਮ ਆਦਮੀ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਭਗਵੰਤ ਮਾਨ ਦੀ ਸਰਕਾਰ ਆ, ਉਸ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆਗਾ, ਇੱਕ ਉਹ ਦੁਬਾਰਾ ਕੁਰਸੀ ਲੈਣ ਦੇ ਵਾਸਤੇ ਇਹ ਜਿਹੜੇ ਚਾਲਾਂ ਨੇ ਚਲਾਈਆਂ ਜਾ ਰਹੀਆਂ ਨੇ। ਜਿਹੜੀ ਗੌਰਮੈਂਟ ਕਹਿੰਦੇ ਆ ਕੋਈ ਵੀ ਹੋਵੇ, ਜੇ ਉਹ ਗੌਰ ਕਰ ਲੇ ਤਾਂ ਇੱਕ ਮਿੰਟ ਦੇ ਵਿੱਚ ਨਸ਼ੇ ਹਟਾਏ ਜਾਂਦੇ ਨੇ। ਜੇ ਆਪਾਂ ਗੱਲ ਕਰ ਲਈਏ ਤਾਂ ਭਵਾਨੀਗੜ੍ਹ ਥਾਣਾ ਪੈ ਗਿਆ ਆਪਾਂ ਨੂੰ, ਆ ਹੈਪੀ ਸਿੰਘ ਹੈਪੀ ਸ਼ਰਮਾ ਜੀ ਤੇ ਆਪਣੇ ਹਮਲਾ ਹੋਇਆ ਤਾਂ ਉਹਨਾਂ ਨੂੰ ਸਾਰਾ ਕੁਝ ਬਲਕਿ ਪਤਾ ਸੀ, ਕਹਿ ਸਕਦੇ ਹਾਂ ਇੱਕ ਠੋਕ ਕੇ ਕਹਾਂਗੇ ਜਿੰਨੇ ਨਸ਼ੇ ਵਿਕਦੇ ਨੇ ਬਲਾਕ ਦੇ ਵਿੱਚ ਕਿੱਥੇ ਅੱਡੇ ਨੇ ਸਾਰਾ ਪਤਾ, ਪਰ ਉਹਨਾਂ ਦੇ ਉੱਤੇ ਦਬਾਅ, ਪੋਲੀਟੀਕਲ ਦਬਾਅ, ਨਹੀਂ ਫੜ ਸਕਦੇ ਉਹ ਉਹਨਾਂ ਨੂੰ ਸੌਦਾਗਰਾਂ ਨੂੰ। ਜਦੋਂ ਅਡਾਨੀਆਂ ਅੰਬਾਨੀਆਂ ਦੀਆਂ ਬੰਦਰਗਾਹਾਂ ਤੇ ਇੰਨੇ ਇੰਨੇ ਟਨ ਨਸ਼ਾ ਰਹਿੰਦਾ, ਉਹਨਾਂ ਨੂੰ ਨਹੀਂ ਫੜ ਸਕਦੇ, ਫਿਰ ਉਹ ਲਿਆ ਕੇ ਗ੍ਰਾਮਾਂ 'ਚ ਚੱਲਦਾ ਤੇ ਇਹਨਾਂ ਤੋਂ ਹਮਲਾ ਕਰਾ ਕੇ ਇਹ ਕੀ ਸਾਹਮਣੇ ਆਇਆ? ਇਹ ਸਾਹਮਣੇ ਆਉਂਦਾ ਵੀ ਨਸ਼ਾ ਸਾਡਾ ਇਸੇ ਤਰ੍ਹਾਂ ਵਿਕੂ, ਪੀਲਾ ਪੰਜਾ ਜਿਹੜੀਆਂ ਉਹਨਾਂ ਦੀਆਂ ਜੱਦਾ ਬੈਂਸਾਂ ਨੇ ਉਹ ਕੱਢਣੀਆਂ ਨੇ, ਲੋਕਾਂ ਦੇ ਜਿਹੜੇ ਆਲਣੇ ਨੇ ਉਹ ਢੋਣੇ ਨੇ, ਪਰ ਨਸ਼ੇ ਦੇ ਖਿਲਾਫ ਜਿਹੜਾ ਵੀ ਬੋਲੂ, ਜਿਹੜਾ ਵੀ ਉਹਨੂੰ ਰੋਕੂ, ਉਹਨੂੰ ਜੇਲ੍ਹਾਂ 'ਚ ਦੇਣਾ, ਜਾਂ ਨਸ਼ੇ ਖਾਣ ਵਾਲੇ ਨੂੰ ਵੇਚਣ ਵਾਲੇ ਨੂੰ ਜੇਲ੍ਹ ਨਹੀਂ ਹੋਊ ਕਦੇ, ਉਹ ਤੇ ਕਾਰਵਾਈ ਨਹੀਂ ਹੋਊਗੀ ਕਿਤੇ, ਉਹਦਾ ਘਰ ਨਹੀਂ ਢਹੂਗਾ। ਜਿਹੜਾ ਪੰਗਾ ਲਊਗਾ, ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ, ਜਿਵੇਂ ਹੈਪੀ ਸ਼ਰਮਾ ਜੀ ਨੇ ਵੀਡੀਓ ਪਾਤੀ, ਆ ਪਈ ਆ ਬਾਂਹ ਭੰਨੀ, ਆ ਪਿਆ ਤੁਹਾਡੇ ਸਾਹਮਣੇ। ਕੀ ਹੁਣ ਭਵਾਨੀਗੜ੍ਹ ਦੇ ਵਿੱਚ ਪਤਾ ਨਹੀਂ ਵੀ ਉਹ ਗੁੰਡੇ ਕਿੱਥੋਂ ਆਏ ਨੇ, ਥਾਂ ਥਾਂ ਕੈਮਰੇ ਲੱਗੇ ਹੋਏ ਨੇ ਆਪਣੇ। ਉਹ ਇੱਕ ਘੰਟੇ 'ਚ ਆਹ ਗੱਲ ਚੱਲ ਤੇ ਆਉਣ, ਇੱਥੇ ਰੂਕਾ ਵੀ ਗਿਆ ਹੋਣਾ, ਬਿਆਨ ਲੈਣ ਆਉਣ, ਸ਼ਾਮ ਨੂੰ ਵੀ ਫੜ ਕੇ ਸਲਾਖਾਂ ਦੇ ਅੰਦਰ ਜੇ ਦੇਣਾ ਚਾਹਣ ਦੇ ਸਕਦੇ ਨੇ। ਪਰ ਦੇਖਦੇ ਹਾਂ, ਅਸੀਂ ਤਾਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਜਿਹੜਾ ਇਹ ਨਸ਼ਿਆਂ 'ਚ ਲੋਕਾਂ ਦੇ ਪੁੱਤ ਮਾਰੇ ਜਾ ਰਹੇ ਨੇ, ਜਿਹੜਾ ਪੰਜਾਬ ਦੇ ਵਿੱਚ ਮਾਹੌਲ ਆ ਉਹ ਖਰਾਬ ਕੀਤਾ ਜਾ ਰਿਹਾ, ਇਸ ਮਾਹੌਲ ਨੂੰ ਠੀਕ ਕਰਨ ਵਾਸਤੇ, ਨਸ਼ਿਆਂ ਵਾਲਿਆਂ ਦੇ ਨੱਥ ਪਾਉਣ ਵਾਸਤੇ ਤੇ ਪੁਲਿਸ ਦੀ ਕਾਰਵਾਈ ਆ ਜਿਹੜੀ, ਦੇਖਦੇ ਹਾਂ ਕੀ ਕਰਦੇ ਆ। ਜਿਹੜਾ ਵੀ ਅੱਗੇ ਫਿਰ ਭਾਈਆਂ ਦਾ ਪੱਤਰਕਾਰਾਂ ਦਾ ਪ੍ਰੋਗਰਾਮ ਹੋਊ, ਉਹਦੇ ਨਾਲ ਵਿੱਚ ਬੈਠਾਂਗੇ, ਉਹਦੇ ਸ- ਹਮਾਇਤ ਕਰਾਂਗੇ, ਜਿਹੜਾ ਦੋਸ਼ੀਆਂ ਨੂੰ ਆਪਾਂ ਸਜ਼ਾ ਦਿਵਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਹਰਵਿੰਦਰ ਕੁਮਾਰ ਉਰਫ ਹੈਪੀ ਸ਼ਰਮਾ, ਪੱਤਰਕਾਰ ਜੀ।
ਕੀ ਗੱਲ ਹੋਈ ਹੈ?
ਵੀਰ ਜੀ, ਮੈਂ ਦੋ ਦਿਨ ਪਹਿਲਾਂ ਨਾ ਕਿਸੇ ਚਿੱਟੇ ਵਾਲਿਆਂ ਦੀ ਵੀਡੀਓ ਕੀਤੀ ਸੀਗੀ। ਕੋਈ ਮੁੰਡਾ ਚਿੱਟਾ ਇੰਜੈਕਸ਼ਨ ਲਾ ਰਿਹਾ ਸੀਗਾ, ਮੈਂ ਉਹ ਫੜਿਆ ਸੀਗਾ ਅਤੇ ਉਹ ਵੀਡੀਓ ਮੈਂ ਪਾਤੀ ਆਪਣੇ ਪੇਜ ਤੇ, ਠੀਕ ਹੈ, ਵੀਡੀਓ ਕਾਫੀ ਵਾਇਰਲ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਮੇਰੇ ਘਰ ਦੇ ਵਿੱਚ ਨਾਲ ਮੇਰੀਆਂ ਦੁਕਾਨਾਂ ਨੇ ਗਿਆ, ਮੈਂ ਇੱਕ ਦੁਕਾਨ ਦੇ ਉੱਤੇ ਬੈਠਾ ਸੀਗਾ ਜਿੱਥੇ ਕਿ ਤਕਰੀਬਨ ਨੌ ਤੋਂ ਦਸ ਮੁੰਡੇ ਆਏ। ਇੱਕ ਮੁੰਡਾ ਪਹਿਲਾਂ ਆ ਕੇ ਰੈਕੀ ਕਰਕੇ ਗਿਆ, ਉਹ ਮੋਟਰਸਾਈਕਲ ਰਿਪੇਅਰ ਵਾਲੀ ਦੀ ਦੁਕਾਨ ਆ ਇੱਕ ਆਪਣੇ, ਉਹਨੂੰ ਕਹਿੰਦਾ ਮੋਟਰਸਾਈਕਲ ਰਿਪੇਅਰ ਕਰਾਉਣਾ, ਫਿਰ ਕਹਿੰਦਾ ਕਰਾਉਣਾ ਨਹੀਂ, ਦੇਖ ਕੇ ਗਿਆ ਸੀ ਵੀ ਕਿੱਥੇ ਬੈਠਾ, ਕੀ ਗੱਲ ਹੈਗੀ। ਉਸ ਤੋਂ ਬਾਅਦ ਤਕਰੀਬਨ ਨੌ ਤੋਂ ਦਸ ਮੁੰਡੇ ਆ ਕੇ ਜੀ, ਉਹਨਾਂ ਕੋਲ ਡੰਡੇ ਤੇ ਬੈਸਬਾਲ ਸੀਗੇ, ਦੋ ਲਵੇ ਕਿਰਪਾਨਾਂ ਵੀ ਸੀਗੀਆਂ ਤੇ ਆ ਕੇ ਬਸ ਮੇਰੇ ਤੇ ਹਮਲਾ ਕਰਤਾ। ਮੈਨੂੰ ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱਟੇ ਵਾਲੇ ਦੀ, ਐਂ ਕਿਹਾ ਕਿ ਗਾਲ ਕੱਢ ਕੇ ਹਮਲਾ ਕਰਤਾ।
ਕਿਹੜੇ ਮੋਟਰਸਾਈਕਲ ਹੈ ਇਹਦੇ ਵਿੱਚ ਪਤਾ ਲੱਗੇਗਾ?
ਉਹ ਤਾਂ ਜੀ ਪਰਾਂ ਕਿਤੇ ਖੜਾ ਕੇ ਆਏ ਸੀ, ਤੁਰ ਕੇ ਆਏ ਤੇ ਇਧਰੋਂ ਮੰਡੀ ਵਾਲੇ ਮੋੜ ਤੋਂ।
ਤੁਸੀਂ ਉਸ ਟਾਈਮ ਜਦੋਂ ਹਮਲਾ ਹੋਇਆ, ਕਿੰਨੇ ਕੁ ਜਾਣੇ ਸੀ ਮੌਕੇ ਤੇ?
ਮੈਂ ਤਾਂ ਜੀ ਇੱਕ ਮੇਰੇ ਦੁਕਾਨ ਵਾਲਾ ਮੁੰਡਾ ਬੈਠਾ ਸੀ, ਇੱਕ ਮੈਂ ਬੈਠਾ ਸੀਗਾ ਜੀ। ਤੇ ਉਹ ਦੁਕਾਨ ਵਾਲੇ ਮੁੰਡੇ ਨੇ ਤਾਂ ਕੁਝ ਨਹੀਂ ਕਿਹਾ ਹੈਗਾ, ਉਹਨਾਂ ਤਾਂ ਕਹਿੰਦੇ ਤੂੰ ਨਾ ਵਿੱਚ ਆ, ਠੀਕ ਹੈ। ਉਹਨਾਂ ਨੇ ਕਿਹਾ ਬਸ ਮੇਰੇ ਤੇ ਹਮਲਾ ਕਰ ਦਿੱਤਾ, ਤਾਂ ਤਿੰਨ ਜਗ੍ਹਾ ਤੋਂ ਮੇਰੀ ਬਾਂਹ ਫ੍ਰੈਕਚਰ ਕਰਤੀ ਤੇ ਮੇਰੇ ਸਿਰ 'ਚ। ਉਸ ਤੋਂ ਬਾਅਦ ਬਾਹਰ ਜਾ ਕੇ ਇੱਟਾਂ ਵੀ ਮਾਰੀਆਂ ਨੇ ਉਹਨਾਂ ਨੇ। ਤੇ ਵੀਰ ਜੀ, ਮੈਂ ਤਾਂ ਖਬਰ ਇਹਦੇ ਕਰਕੇ ਕੀਤੀ ਸੀਗੀ ਕਿ ਯੁੱਧ ਨਸ਼ਾ ਵਿਰੁੱਧ ਸੀਐਮ ਸਾਹਿਬ ਨੇ ਚਲਾਇਆ ਹੋਇਆ ਹੈਗਾ, ਠੀਕ ਹੈ, ਹੋ ਸਕਦਾ ਨਸ਼ੇ ਠੱਲ ਪੈ ਜੇ, ਪਤਾ ਚੱਲ ਜੇ ਵੀ ਹਾਂ ਆਹ ਕੁਛ ਹੋ ਰਿਹਾ ਹੈਗਾ। ਮੈਨੂੰ ਕੀ ਪਤਾ ਸੀਗਾ ਵੀ ਆ ਕੇ ਮੇਰੀ ਨੁਕਸਾਨ ਕਰ ਦੇਣਗੇ। ਇਸ ਇੱਥੇ ਪੱਤਰਕਾਰ ਹੀ ਸੇਫ ਨਹੀਂ ਹੈਗਾ ਜੀ, ਫਿਰ ਸੇਫ ਕੌਣ ਹੈਗਾ, ਦੱਸਿਓ ਮੈਨੂੰ।
ਹਾਂ, ਜਦੋਂ ਤੁਹਾਡੇ ਤੇ ਹਮਲਾ ਕੀਤਾ ਹੈ, ਕਾਹਦੀ ਕਿਹੜੀ ਕੀ ਚੀਜ਼ਾਂ ਸੀ ਤੇ ਹਥਿਆਰ ਦਾ ਪਤਾ ਲੱਗਿਆ?
ਉਹਨਾਂ ਕੋਲ ਜੀ ਡੰਡੇ ਤੇ ਬੈਸਬਾਲ ਸੀਗਾ, ਦੋ ਲਵੇ ਕਿਰਪਾਨਾਂ ਸੀਗੀਆਂ। ਕਿਰਪਾਨਾਂ ਵਾਲੇ ਲੇਕਿਨ ਗੇਟ 'ਚ ਖੜੇ ਰਹੇ ਨੇ। ਹਮਲਾ ਉਹਨਾਂ ਨੇ ਇੱਟਾਂ ਨਾਲ ਤੇ ਡੰਡਿਆਂ ਨਾਲ ਕੀਤਾ ਗਾ।
ਕਿੰਨੇ ਜਣੇ ਨੇ ਤੁਹਾਨੂੰ ਜਿਹੜਾ ਤੁਹਾਡੇ ਤੇ ਹਮਲਾ ਕੀਤਾ?
ਤਕ- ਤਕਰੀਬਨ ਨੌ ਤੋਂ ਦਸ ਜਣੇ ਸੀਗੇ।
ਕੀ ਬੰਦੇ ਕਿੰਨੇ ਸੀ?
ਕੌਣ ਜੀ?
ਬੰਦੇ ਜਿਹੜੇ ਮਾਰਨ ਵਾਲੇ ਸੀ ਹਮਲਾ?
ਮਾਰਨ ਵਾਲੇ ਕਹਿ ਰਹੇ ਜੀ, ਤਕਰੀਬਨ ਨੌ ਤੋਂ ਦਸ ਬੰਦੇ ਸੀਗੇ।
ਕਿੰਨੇ ਬੰਦੇ ਸੀਗੇ?
ਹਾਂਜੀ।
ਘਟਨਾ ਕਿਆ ਵਜੇ ਦੀ ਸੀ?
ਇਹ ਹੈਗੀ ਹੈ ਜੀ ਗਿਆਰਾਂ ਵੱਜ ਕੇ ਪੰਤਾਲੀ ਚਾਲੀ ਪੰਤਾਲੀ ਮਿੰਟਾਂ ਦੀ।
ਹੁਣ ਕੀ ਮੰਗ ਕਰਦੇ?
ਬਸ ਇਹੀ ਹੈ ਜੀ ਇਨਸਾਫ ਪਤਾ ਲੱਗੇ, ਪਤਾ ਇੱਕ ਤਾਂ ਬੰਦਿਆਂ ਦਾ ਪਤਾ ਚੱਲੇ ਵੀ ਕੌਣ ਤੇ ਹੈਗੇ ਚਿੱਟਾ ਵੇਚਣ ਵਾਲੇ ਸੀਗੇ। ਇਹ ਤਾਂ ਕਨਫਰਮ ਹੈ ਜਿਹੜੀ ਮੈਂ ਵੀਡੀਓ ਕੋਈ ਹੋਰ ਮੇਰੇ ਕਿਸੇ ਨਾਲ ਜਿੱਦ ਬਹਿਸ ਨਹੀਂ ਹੈਗੀ।
ਤੁਹਾਨੂੰ ਕੋਈ ਕਾਲ ਵਗੈਰਾ ਆਈ ਹੋਵੇ ਕਿਸੇ ਵੱਲੋਂ ਧਮਕੀ ਪਹਿਲਾਂ ਇਸ ਵਾਰ?
ਨਹੀਂ, ਮੇਰੇ ਕੋਲ ਕੋਈ ਵੀ ਨਹੀਂ, ਫਿਰ ਤਾਂ ਮੈਂ ਸੇਫ ਹੁੰਦਾ, ਕੁਛ ਵੀ ਨਹੀਂ ਆ ਕੇ ਅਚਨਚੇਤ।
ਕਈ ਵਾਰ ਕੋਈ ਵਾਰਨਿੰਗ ਵਾਰਨਿੰਗ ਵਗੈਰਾ ਦੇ ਦਿੰਦਾ ਅਗਲਾ ਕਹਿੰਦਾ ਉਹਦਾ ਧਿਆਨ ਰੱਖੋ ਵੀ ਅੱਜ ਕੱਲ੍ਹ ਤੁਹਾਡੇ ਤੇ ਕੁਛ ਹੋਵੇ।
ਨਹੀਂ ਨਹੀਂ ਜੀ, ਮੈਨੂੰ ਇਦਾਂ ਦਾ ਕੁਝ ਨਹੀਂ, ਠੀਕ ਹੈ ਨਾ। ਹਾਂ, ਹਾਲਾਂਕਿ ਸਾਡੇ ਪੱਤਰਕਾਰ ਭਾਈਚਾਰੇ ਨੇ ਜ਼ਰੂਰ ਕਿਹਾ ਸੀ ਵੀ ਥੋੜ੍ਹਾ ਧਿਆਨ ਰੱਖਿਆ ਕਰ, ਠੀਕ ਹੈ, ਲੇਕਿਨ ਇਹੋ ਜਿਹਾ ਕੁਝ ਨਹੀਂ ਸੀਗਾ। ਮੈਂ ਸਿਰਫ ਇਹੀ ਸੀਗਾ ਵੀ ਚਲੋ ਸੀ ਐਮ ਸਾਹਿਬ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ ਹੈਗਾ, ਠੀਕ ਹੈ, ਵੀ ਮਾੜੀ ਮੋਟੀ ਨਸ਼ੇ ਠੱਲ ਪੈ ਜਾਏਗੀ। ਹਾਲਾਂਕਿ ਮੈਂ ਉਦੋਂ ਦੋ ਦਿਨ ਪਹਿਲਾਂ ਸਾਡੇ ਬੀਬਾ ਐਮ ਐਲ ਏ ਨਰਿੰਦਰ ਕੌਰ ਭਰਾਜ ਮੈਨੂੰ ਮਿਲੇ ਨੇਗੇ, ਮੈਂ ਉਹਨਾਂ ਨੂੰ ਵੀ ਦੱਸਿਆ ਗਾ, ਮੈਂ ਕਿਹਾ ਜੀ ਇੱਦਾਂ ਦਾ ਵੀ ਬਹੁਤ ਚੱਲ ਰਿਹਾ ਹੈਗਾ ਨਸ਼ਾ, ਸ਼ਰੇਆਮ ਵਿਕ ਰਿਹਾ ਭਵਾਨੀਗੜ੍ਹ ਦੇ ਵਿੱਚ।
ਤੁਸੀਂ ਕੀ ਮੰਗ ਕਰਦੇ?
ਬਸ ਇਹੀ ਹੈ ਜੀ, ਇੱਕ ਤਾਂ ਉਹਨਾਂ ਤੱਕ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਕ ਮਾੜਾ ਮੋਟਾ ਪੱਤਰਕਾਰ ਬਾਰੇ ਵੀ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈਗਾ ਵੀ ਪੱਤਰਕਾਰ ਖਬਰ ਤਾਂ ਹੀ ਕਰ ਸਕੂਗਾ ਅਗਰ ਉਹ ਸੇਫ ਹੋਊਗਾ। ਤਾਂ ਹੁਣ ਜਿਵੇਂ ਮੇਰੇ ਨਾਲ ਇਹ ਕੁਛ ਇਹ ਘਟਨਾ ਹੋ ਗਈ, ਮੈਂ ਤੁਹਾਨੂੰ ਗਰੰਟੀ ਦਿੰਦਾ, ਅਗਰ ਭਵਾਨੀਗੜ੍ਹ ਦੇ ਵਿੱਚ ਕੀ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੋਈ ਪੱਤਰਕਾਰ ਐਵੇਂ ਦੀ ਖਬਰ ਕਰਦੀ ਜਿਹੜੀ ਮੈਂ ਕੀਤੀ ਹੈਗੀ।
ਮੇਰਾ ਨਾਮ ਡਾਕਟਰ ਵਿਕਰਮ ਹੈ ਜੀ।
ਸਰ, ਇੱਕ ਪੱਤਰਕਾਰ ਤੇ ਵੀ ਸਵੇਰੇ ਕੋਈ ਮਾੜਾ ਮੋਟਾ ਮਸਲਾ ਹਮਲੇ ਦਾ ਹੋਇਆ, ਕੀ ਮਸਲਾ ਵੀ ਪਤਾ?
ਹਾਂਜੀ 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 ਸਰ, ਜਿਵੇਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ 'ਤੇ ਕੋਈ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ। ਜਿਵੇਂ ਉਹਨਾਂ ਨੇ ਦੱਸਿਆ ਵੀ ਕਹਿੰਦੇ ਕੋਈ ਮੈਂ ਖਬਰ ਖੁਬਰ ਕੀਤੀ ਸੀਗੀ ਅਤੇ ਉਹਦੇ ਕੋਈ ਰੰਜਿਸ਼ ਰੁੰਜਿਸ਼, ਮਤਲਬ ਜੋ ਵੀ ਹੈ ਵਟਐਵਰ, ਉਹ ਉਹਨਾਂ ਦੇ ਪਰਸਨਲ ਥੋਟਸ ਹੈ। ਪਰ ਮੇਰੇ ਕੋਲ ਪੇਸ਼ੈਂਟ ਆਇਆ ਅਤੇ ਉਹਨਾਂ ਦੇ ਕਾਫੀ ਸੱਟਾਂ ਨੇ, ਸਿਰ 'ਚ ਵੀ ਸੱਟ ਹੈ, ਬਾਂਹ 'ਚ ਵੀ ਸੱਟ ਹੈ ਜੀ ਉਹਨਾਂ ਦੀ, ਮਤਲਬ ਖੱਬੀ ਬਾਂਹ 'ਚ ਪ੍ਰੋਬਲਮ ਹੈ, ਮਤਲਬ ਜਿਹੜੀ ਹੈਗੀ ਨੇ ਆਹ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਨੇ। ਬਿਲਕੁਲ ਅਸੀਂ ਨੇ ਮੈਂ ਪੂਰਾ ਉਹਨਾਂ ਦੇਖ ਲਿਆ ਸਾਰਾ ਕੁਛ, ਅਸੀਂ ਨੇ ਟਾਂਕੇ ਵਗੈਰਾ ਲਾ ਤੇ ਅਤੇ ਸਟਿਚਿੰਗ ਵਗੈਰਾ ਕਰਤੀ, ਜੋ ਸਪਲਿੰਟਿੰਗ ਵਗੈਰਾ ਕਰਨੀ ਸੀ ਕਰਤੀ ਹੈ ਅਤੇ ਪਰਚਾ ਮੈਂ ਕੱਟ ਹਟਿਆ ਉਹਨਾਂ ਦਾ।
ਸਰ, ਕੋਈ ਮੇਜਰ ਇੰਜਰੀ?
ਦੇਖੋ ਦੇਖੋ ਸਿਰ ਦੀ ਸੱਟ ਹੈ, ਕੁਛ ਕਹਿ ਨਹੀਂ ਸਕਦੇ ਹੁੰਦੇ। ਉਦੋਂ ਅਸੀਂ ਸੀ ਟੀ ਸਕੈਨ ਵਗੈਰਾ ਕਰਵਾ ਕੇ ਉਦੋਂ ਬਾਅਦ 'ਚੋਂ ਦੱਸ ਸਕਦੇ ਹਾਂ ਵੀ ਕਿੰਨੀ ਕੁ ਸੱਟ ਹੈ, ਕਿੰਨੀ ਕੁ ਨਹੀਂ। ਐਜ਼ ਸੱਚ ਹੱਥ ਦੀ ਸੱਟ ਤਾਂ ਮੇਜਰ ਲੱਗ ਰਹੀ ਹੈ। ਇਨਫੋਰਮੇਸ਼ਨ ਚਲੀ ਗਈ ਸੀ, ਪੁਲਿਸ ਇਨਫੋਰਮੇਸ਼ਨ ਸਾਡੇ ਵੇਲੇ ਜਦੋਂ ਹੀ ਉਹ ਆਏ ਨੇ ਉਸੇ ਵੇਲੇ ਇਮੀਡੀਏਟਲੀ ਚਲੇ ਗਈ। ਇਮੀਡੀਏਟਲੀ ਉਹਨਾਂ ਨੂੰ ਅਸੀਂ ਨੇ ਐਡਮਿਟ ਕਰ ਲਿਆ, ਸਾਰਾ ਕੁਛ ਕਾਰਵਾਈ ਉਸੇ ਵੇਲੇ ਪੰਜ ਮਿੰਟਾਂ ਦੇ ਅੰਦਰ ਅੰਦਰ ਹੋ ਗਈ ਸੀ।
ਸਰ, ਅ, ਕਿਵੇਂ ਦੇਖਦੇ ਹੋ ਇੱਕ ਪੱਤਰਕਾਰ ਵੱਲੋਂ ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਨਸ਼ੇ ਦਾ ਟੀਕਾ ਲਾਉਂਦੇ ਹੋਏ ਦੀ, ਪਰ ਦੂਜੇ ਇੱਕ ਦਿਨ ਛੱਡ ਕੇ ਪੱਤਰਕਾਰ ਤੇ ਹਮਲਾ ਹੋ ਜਾਂਦਾ, ਯਾਨੀ ਕਿ ਅੱਜ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਸ਼ਾਮ ਅ, ਮਾਮਲਾ ਆਇਆ ਹੈਗਾ। ਬਲਿਆਰ ਰੋਡ ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਹਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ, ਉਹਦੀ ਐਮ ਐਲ ਆਰ ਕੱਟ ਰਹੀ ਹੈਗੀ, ਐਮ ਐਲ ਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ ਸਾਢੇ ਬਾਰਾਂ ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, ਤਿੰਨ ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਅ, ਪ੍ਰਸ਼ਾਸਨ ਵੱਲੋਂ ਕਾਰਵਾਈ।
ਨਹੀਂ ਜੀ, ਪੁਲਿਸ ਪਾਰਟ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।